ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਇਸ ਵੇਲੇ ਤਖਤ ਸੱਚਖੰਡ ਸ੍ਰੀ ਨਾਂਦੇੜ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੇ ਹਜ਼ੂਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਸੋ ਤੁਸੀਂ ਦੇਖ ਰਹੇ ਹੋ ਕਿ ਦੋ ਨਿਸ਼ਾਨ ਸਾਹਿਬ ਵੀ ਲੱਗੇ ਹੋਏ ਹਨ ਗੁਰਦੁਆਰਾ ਸਾਹਿਬ ਦੇ ਮੋਹਰਲੇ ਪਾਸੇ। ਸੋ ਜਿਸ ਵੇਲੇ ਮੇਨ ਗੇਟ ਤੋਂ ਆਪਾਂ ਅੰਦਰ ਐਂਟਰੀ ਕਰਦੇ ਹਾਂ ਤਾਂ ਬਿਲਕੁਲ ਖੱਬੇ ਪਾਸੇ ਜੋ ਤੁਸੀਂ ਬਿਲਕੁਲ ਸਾਹਮਣੇ ਬਿਲਡਿੰਗ ਦੇਖ ਰਹੇ ਹੋ, ਇਸ ਦੇ ਵਿੱਚ ਲੰਗਰ ਜੋ ਹੈ ਉਹ ਦਿਨ ਰਾਤ ਚੱਲਦਾ ਰਹਿੰਦਾ ਹੈ। ਗੁਰੂ ਕਾ ਲੰਗਰ ਬਿਲਕੁਲ ਇਸ ਜਗ੍ਹਾ ਦੇ ਉੱਤੇ ਵਰਤਾਇਆ ਜਾਂਦਾ ਹੈ। ਸੋ ਸਾਹਮਣਲੇ ਪਾਸੇ ਜੋ ਤੁਸੀਂ ਦੇਖ ਰਹੇ ਹੋ ਇਸ ਵੇਲੇ ਇਹ LCD ਸਕਰੀਨਾਂ ਵੀ ਲੱਗੀਆਂ ਹਨ ਗੁਰਦੁਆਰਾ ਸਾਹਿਬ ਦੇ ਮੋਹਰਲੇ ਪਾਸੇ। ਸੋ ਔਰ ਤੁਸੀਂ ਅਗਰ ਗੇਟ ਤੋਂ ਅੰਦਰ ਵੜ ਕੇ ਸੱਜੇ ਪਾਸੇ ਦੇਖੋ ਤਾਂ ਉੱਥੇ ਪ੍ਰਸ਼ਾਦ ਵਾਸਤੇ ਕਾਊਂਟਰ ਲੱਗੇ ਹੋਏ ਹਨ, ਜਿੱਥੋਂ ਕਿ ਪ੍ਰਸ਼ਾਦ ਆਪਾਂ ਲੈ ਕੇ ਗੁਰਦੁਆਰਾ ਸਾਹਿਬ ਵਿਖੇ ਚੜ੍ਹਾ ਸਕਦੇ ਹਾਂ ਜਾਂ ਆਪਾਂ ਆਪਣੇ ਘਰ ਵਾਸਤੇ ਵੀ ਲੈ ਕੇ ਆ ਸਕਦੇ ਹਾਂ ਇਹ ਪ੍ਰਸ਼ਾਦ। ਸੋ ਬਹੁਤ ਹੀ ਵਧੀਆ ਇਮਾਰਤ ਹੈ, ਬਹੁਤ ਵਧੀਆ ਦਰਸ਼ਨ ਹੁੰਦੇ ਹਨ। ਇਸ ਵੇਲੇ ਤੁਸੀਂ ਦੇਖ ਰਹੇ ਹੋ ਬਾਉਲੀ ਸਾਹਿਬ। ਬਾਉਲੀ ਸਾਹਿਬ ਦਾ ਇਤਿਹਾਸ ਵੀ ਇਸ ਦੇ ਅੱਗੇ ਲਿਖਿਆ ਹੋਇਆ ਹੈ। ਸੋ ਜਿਸ ਵੇਲੇ ਸਵੇਰ ਦੇ ਟਾਈਮ 'ਤੇ ਗਾਗਰ ਦੀ ਜੋ ਸੇਵਾ ਹੁੰਦੀ ਹੈ, ਜੋ ਕਿ ਗੋਦਾਵਰੀ ਨਦੀ ਤੋਂ ਇੱਕ ਗਾਗਰ ਲਿਆਂਦੀ ਜਾਂਦੀ ਹੈ, ਦੂਸਰੀ ਗਾਗਰ ਇਸ ਬਾਉਲੀ ਸਾਹਿਬ ਤੋਂ ਭਰੀ ਜਾਂਦੀ ਹੈ ਔਰ ਅੰਦਰਲੇ ਪਾਸੇ ਜੋ ਗੁਰੂ ਮਹਾਰਾਜ ਦੀ ਜਗ੍ਹਾ ਦੇ ਵਿੱਚ ਉੱਥੇ ਸਾਰੀ ਸਫਾਈ ਕੀਤੀ ਜਾਂਦੀ ਹੈ, ਇਸ ਜਗ੍ਹਾ ਤੋਂ ਦੂਸਰੀ ਗਾਗਰ ਭਰੀ ਜਾਂਦੀ ਹੈ। ਇਹ ਹੈ ਬਾਉਲੀ ਸਾਹਿਬ, ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਹੈ ਗੁਰਦੁਆਰਾ ਹਜ਼ੂਰ ਸਾਹਿਬ, ਜਿਸ ਨੂੰ ਕਿ ਬਿਲਕੁਲ ਤੁਸੀਂ ਨੇੜੇ ਤੋਂ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਹਜ਼ੂਰ ਸਾਹਿਬ ਹੈ, ਤਖਤ ਸ੍ਰੀ ਹਜ਼ੂਰ ਸਾਹਿਬ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਿੱਖਾਂ ਦੇ ਦਸਵੇਂ ਗੁਰੂ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਖੀਰਲਾ ਸਮਾਂ ਜੋ ਹੈ ਉਹ ਇਸ ਜਗ੍ਹਾ ਦੇ ਉੱਤੇ ਹੀ ਕੱਟਿਆ ਸੀ। ਤਖਤ ਸ੍ਰੀ ਹਜ਼ੂਰ ਸਾਹਿਬ ਗੁਰਦੁਆਰੇ ਦੇ ਤੁਸੀਂ ਬਿਲਕੁਲ ਨੇੜੇ ਤੋਂ ਦਰਸ਼ਨ ਕਰ ਸਕਦੇ ਹੋ। ਹਾਲਾਂਕਿ ਇਸ ਜਗ੍ਹਾ ਦੇ ਉੱਤੇ ਹਰ ਜਗ੍ਹਾ ਲਿਖਿਆ ਹੋਇਆ ਕਿ ਕੋਈ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਅਲਾਉਡ ਨਹੀਂ ਹੈ, ਲੇਕਿਨ ਥੋੜੀ ਅਸੀਂ ਪਰਮਿਸ਼ਨ ਲੈ ਕੇ ਇਸ ਜਗ੍ਹਾ ਦੀ ਵੀਡੀਓਗ੍ਰਾਫੀ ਕਰ ਰਹੇ ਹਾਂ। ਤਖਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ।
ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਜੀਵਾ ਸਤਿਗੁਰ ਨਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਪਾਰ ਬ੍ਰਹਮ ਪੂਰਨ ਗੁਰਦੇਵ, ਕਰ ਕਿਰਪਾ ਲਾਗੋ ਤੇਰੀ ਸੇਵ, ਕਰ ਕਿਰਪਾ ਲਾਗੋ ਤੇਰੀ ਸੇਵ। ਪਾਰ ਬ੍ਰਹਮ ਪੂਰਨ ਗੁਰਦੇਵ, ਕਰ ਕਿਰਪਾ ਲਾਗੋ ਤੇਰੀ ਸੇਵ, ਕਰ ਕਿਰਪਾ ਲਾਗੋ ਤੇਰੀ ਸੇਵ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਜੀਵਾ ਸਤਿਗੁਰ ਨਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਚਰਨ ਕਮਲ ਹਿਰਦੈ ਉਰ ਧਾਰੀ, ਮਨ ਤਨ ਧਨ ਗੁਰ ਪ੍ਰਾਣ ਆਧਾਰੀ, ਮਨ ਤਨ ਧਨ ਗੁਰ ਪ੍ਰਾਣ ਆਧਾਰੀ। ਚਰਨ ਕਮਲ ਹਿਰਦੈ ਉਰ ਧਾਰੀ, ਮਨ ਤਨ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਵਿਖੇ ਦੁਪਹਿਰ ਦੇ ਕਰੀਬ 12 ਵਜੇ ਦਾਲ ਦਾ ਪਾਣੀ ਪਿਲਾਇਆ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਕਾਫੀ ਜ਼ਿਆਦਾ ਜ਼ਖਮੀ ਹੋ ਗਏ ਸਨ ਤਾਂ ਉਹਨਾਂ ਨੂੰ ਇਹ ਦਾਲ ਦਾ ਪਾਣੀ ਪਿਲਾਇਆ ਗਿਆ ਸੀ। ਉਦੋਂ ਤੋਂ ਹੀ ਇਹ ਰੀਤ ਚੱਲ ਰਹੀ ਹੈ। ਦੱਸਿਆ ਜਾਂਦਾ ਹੈ ਕਿ ਜਿਹੜਾ ਇੱਥੇ ਇੱਕ ਹਫ਼ਤੇ ਤੱਕ ਲਗਾਤਾਰ ਇਹ ਦਾਲ ਦਾ ਪਾਣੀ ਪੀ ਲਵੇ ਤਾਂ ਉਹ ਕਾਫੀ ਰੋਗਾਂ ਤੋਂ ਮੁਕਤ ਹੋ ਜਾਂਦਾ ਹੈ। ਇਸ ਤੋਂ ਬਾਅਦ ਇਸੇ ਹੀ ਜਗ੍ਹਾ ਦੇ ਉੱਤੇ ਦਾਲ ਦਾ ਪਾਣੀ ਪਿਲਾਉਣ ਤੋਂ ਬਾਅਦ ਸ਼ਰਦਈ ਦਾ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਬਹੁਤ ਹੀ ਚੰਗੇ ਢੰਗ ਦੇ ਨਾਲ ਸਭ ਤੋਂ ਪਹਿਲਾਂ ਨਿਹੰਗ ਸਿੰਘਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਅਰਦਾਸ ਕਰਕੇ ਸਾਰੀ ਸੰਗਤ ਨੂੰ ਇਹ ਜੋ ਹੈ ਛਕਾਇਆ ਜਾਂਦਾ ਹੈ। ਜਿਸ ਦਾ ਵੀ ਦਿਲ ਕਰਦਾ ਹੈ, ਉਹ ਸੰਗਤ ਜ਼ਰੂਰ ਇੱਥੇ ਛਕ ਕੇ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰ ਪ੍ਰਾਣ ਆਧਾਰੀ, ਮਨ ਤਨ ਧੰਨ ਗੁਰ ਪ੍ਰਾਣ ਆਧਾਰੀ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ। ਜੀਵਾ ਸਤਿਗੁਰ ਨਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ।